ਮਾਲਕੀ ਨਾਲ ਡਾ ਹੇ ਰਾਜਕੌਰ ਪਾਜੀ ਇਹ ਰਣਾ ਗੱਲਬਾਤ ਹੋਈ ਹੈ ਜਿਹੜੀ ਸਾਡੀ ਗੱਲਬਾਤ ਪਾਜੀ ਡਾਂ ਖਾ ਗਈ ਅੱਜ ਮੁੰਡੇ ਨੂੰ ਜੀਜੇ ਨਾਲ ਮੜੀ ਡੱਕਦਾ ਹੀ ਡੱਕੀ ਨਹੀਂ ਰਹੀ ਡੱਕੀ ਨਹੀਂ ਰਹੀ ਵਡਾਤਾ ਲਾ ਕੇ ਖਲੋ ਕੇ ਨਾਲ ਲਾ ਕੇ ਨਾਲ ਲਾ ਕੇ ਵਡਾਇਆ ਜੋ ਹਾਂ ਡਾਕਟਰ ਮਾਰ ਕੇ ਸਿਰ ਪਾੜਿਆ ਜੋ ਦਾ ਦਾਕਟਰ ਖੋਈ ਜੋ ਕਿਹੜੀ ਜਗ੍ਹਾ ਤੇ ਰਹਿੰਦਾ ਹੈ ਨੰਬਰ 1 ਚ ਭਾਜੀ ਹਾਂਜੀ ਆਇਆ ਦਾ ਮੁੰਡਾ ਸ਼ੇਰ ਖਾ ਗਈ ਜੋ ਸ਼ੇਰ ਮੁੰਡਾ ਹੈ ਦੋ ਬੱਚੇ ਇੱਕ ਕੁੜੀ ਇੱਕ ਮੁੰਡਾ ਹੈ ਕਾਰਨ ਕਿ ਬਣਿਆ ਬਾਅਦ ਮਹੀਨਿਆਂ ਕਿ ਕਾਰਨ ਕਿ ਪੰਜ ਮਹੀਨੇ ਕੇ ਪਹਿਲਾ ਸਾਲ ਹੋ ਗਿਆ ਜੇਰ ਚ ਛਡਾਈ ਜੇਰ ਤੋਂ ਖਬਰਾਂ ਜਾਂਦੀਆਂ ਇਹਦੇ ਯਾਰ ਬਲੀਦਾਨ ਦੇਈ ਤੇਰੀ ਕਰਦੀ ਆ ਸੰਦੂ ਤੇਰੇ ਨਾਲ ਰਹਿੰਦੀ ਜੋ ਗੱਡਿਆਂ ਚ ਕਮਾਉਂਦਾ ਹੀ ਹੋ ਇਹਨੂੰ ਸ਼ਰੀਹਾਂ ਨੂੰ ਮਸਤੀ ਚ ਲੁਆਉਂਦਾ ਹੈ ਗੱਡਿਆਂ ਚ ਕਮਾਉਂਦਾ ਹੈ ਬਾਬੇ ਨੂੰ ਫੋਨ ਕਰਦਾ ਮੈਨੂੰ ਭਾਦੀ ਬਾਰ ਕਢਾ ਦੇ ਜਮਾਨਤ ਕਰਾ ਦੇ ਜਮਾਨਤ ਕਰਾਵੇ ਘਰੇ ਆਣ ਕੇ ਮੈਨੂੰ ਪੁੱਛਦਾ ਸੀ ਮੇਰੀ ਘਰ ਦੀ ਦੀ ਗੱਲ ਕੋਈ ਦੱਸ ਦੋ ਮੈਂ ਨਹੀਂ ਦਰਦੀ ਨਹੀਂ ਦੱਸੀ ਮੇਰੇ ਤਾਂ ਬੜੀ ਵੱਡੀ ਗਲਤੀ ਹੋ ਗਈ ਮੈਂ ਦੱਸ ਦਿੰਦੀ ਤਾਂ ਸਾਡਾ ਮੁੰਡਾ ਨਾ ਮਰਦਾ ਜਿਹਦੀ ਮੌਤ ਹੋਈ ਆ ਕੀ ਜੇ ਕੀ ਨਾ ਕੀਦਾ ਜਮੇਰ ਸਿੰਘ ਆ ਪੰਜ ਮਹੀਨੇ ਹੋ ਗਏ ਹੋਰੇ ਮੇਰਾ ਪੰਜ ਮਹੀਨੇ ਹੋ ਗਏ ਬਾਰ ਕਢਾਈ ਨੂੰ ਇਹਨੂੰ ਪੰਜਾਂ ਮਹੀਨਿਆਂ ਚਚਾਈ ਦਾ ਪਤਾ ਲੱਗ ਗਿਆ ਡੱਕ ਦਰਿਆ ਤਰਲੇ ਪਾਉਂਦਾ ਰਿਹਾ ਅੰਦਰੇ ਅੰਦਰ ਸਾਨੂੰ ਮੇਰੇ ਆਪਦੇ ਜੀਜੇ ਦਾ ਕਿਹੜਾ ਛੜਦੇ ਆਹਦੀ ਸ਼ਿਹਰ ਤੈਨੂੰ ਛੱਡ ਦੂੰਗੀ ਮੇਰਾ ਜੀਜਾ ਮੈਂ ਛੱਡ ਸਕਦੀ ਪਰ ਭੈਣ ਵੀ ਰਲ ਜੀ ਦੀ ਵੱਡੀ ਹੱਥੀ ਪਹਿਲਾਂ ਤੇ ਜੀਜੇ ਦੀ ਹੋਰ ਕਿਹ ਨਾਲ ਗੱਲ ਬਾਤ ਹੀ ਤੱਕੜੀ ਵਿਆਹੀ ਗਈ ਤੇਰੀ ਭੈਣ ਨੇ ਹੱਥੀ ਸਾਰਾ ਕੋ ਕਰਾਇਆ ਆਹਦੀ ਸਿੰਮੂ ਉਧਰੋਂ ਕਹੜਾ ਛੱਡ ਦੇ ਉਧਰੋਂ ਕਹੜਾ ਛਡਾ ਦੇ ਮੇਰੇ ਘਰ ਵਾਲੇ ਤਾਂ ਆਪ ਦੇ ਨਾਲ ਛਾੜਿੰਗ ਕਰੇ ਦੀ ਕਿੰਨੇ 70000 ਤੂੰ ਤਨਖਾਹ ਮੇਰੀ ਮਾਂ ਨੂੰ ਖਵਾ ਇਤਨਾ ਗੱਲਾਂ ਕਰਦੀ ਹੈ ਜਾਨੇ ਕਤਲ ਕੀਤਾ ਹੈ ਇਹ ਆਏ 5-7 ਜਾਨੇ 2 ਜਾਨੇ ਪਿਓ ਪੁੱਤ ਹੀ ਗਰਨਾਲ ਤੋਂ ਗਰਨਾਲ ਦਾ ਮੁੰਡਾ ਦੇ ਸਨੀ ਦੇ ਭਰਾ ਹੀ ਤਿੰਨ ਚਾਰ ਜਣੇ ਹੋਰ ਨਾਲ ਉਹਨਾਂ ਦਾ ਨਹੀਂ ਪਤਾ ਸਾਨੂੰ ਕੌਣ ਕੌਣ ਨੇ ਇਹਨਾਂ ਦਾ ਜਿਨ੍ਹਾਂ ਨੇ ਪਰਪ੍ਰੀਤ ਸਿੰਘ ਗਿਆ ਜਿਹੜਾ ਜਿਹੜਾ ਸੰਧੂ ਹੀ ਜਿਹੜਾ ਸੀ ਜੀ ਜੀ ਦਾ ਕੀ ਨਾਮ ਉਹ ਗਰਲਾਲ ਗਰਲਾਲ ਸਿੰਘ ਉਹਦੇ ਨਾਮ ਦੇ ਮੁੰਡਾ ਵੀ ਆ ਜਗਦੀਪ ਸਿੰਘ ਉਹਦੇ ਮੁੰਡੇ ਦਾ ਨਾਮ ਜੋ ਉਹ ਕੜੇ ਕੜੇ ਨਾਮ ਆਰੇ ਦਾ ਨਾਮ ਸਕੇ ਭਰਾ ਦੁਆਏ ਵੱਡਣ ਨਾਲ ਇੱਕ ਨਾ ਪ੍ਰੀਤ ਸਿੰਘ ਪ੍ਰੀਤ ਸਿੰਘ ਉਹਨਾਂ ਨੇ ਛੱਡਿਆ ਨਹੀਂ ਕੱਕ ਵੀ ਮੰਗਾਇਆ ਇਹ ਹੈ ਕਰਨਾ ਕਿ ਇਹਨਾਂ ਨੂੰ ਵੱਧ ਵੱਧ ਸਜ਼ਾ ਦੇਣ ਨੂੰ ਫਾਂਸੀ ਦੀ ਸਜ਼ਾ ਵੀ ਮੇਰੇ ਵਾਸਤੇ ਥੋੜੀ ਹੈ ਇਹਨਾਂ ਨੂੰ ਫਾਂਸੀ ਦੀ ਸਜ਼ਾ ਦੇਣਾ ਉਹ ਵੀ ਮੈਨੂੰ ਥੋੜੀ ਲੱਗੂਗੀ ਇਹਨਾਂ ਨੂੰ ਸਾਰੇ ਫਾਂਸੀ ਦੀ ਇਹਨਾਂ ਨੂੰ ਸਜ਼ਾ ਦੇ ਉਹ ਵੀ ਮੈਨੂੰ ਥੋੜੀ ਲੱਗਦੀ ਜੀ ਸਾਡਾ ਮੁੰਡਾ ਸ਼ੇਰ ਜਿੱਡਾ ਲੈ ਕੇ ਬੈਠੇ ਜੋ ਸੁੱਖ ਕਿੱਥੋਂ ਰਹਿਣਾ ਨਾਲ ਜੀ ਢਿੰਗੜੀ ਦੇ ਕੀ ਲੱਗਦੇ ਤੁਸੀਂ ਇਹ ਜਿਹੜਾ ਮਾਸੀ ਸਿਸਟਰ ਕੀ ਗੱਲ ਕੀ ਗੱਲ ਦੀ ਗੱਲ ਵੀ ਜਿਹੜਾ ਇਹਦਾ ਇਹਦਾ ਮੋਢੀ ਸਰ ਇਹੋ ਗੱਲ ਹੋਈ ਸੀ ਉਹਦੇ ਨਾਲੋਂ ਆਪਣੇ ਸਾ ਜੀਜੇ ਦੇ ਨਾਲ ਮਾੜੀ ਸੀ ਉਹਦੇ ਨਾਲ ਉਹ ਡੱਕਦਾ ਸੀ ਕਹਿੰਦੀ ਸੀ ਮੈਂ ਨਹੀਂ ਹਟਣਾ ਮੈਂ ਤੈਨੂੰ ਛੱਡ ਦੂੰਗੀ ਪਰ ਮੈਂ ਉਹਨੂੰ ਨਹੀਂ ਛੱਡਣਾ ਫਿਰ ਫੋਨ ਤੇ ਵੀ ਉਹਨੂੰ ਧਮਕੀਆਂ ਦੇਂਦੀ ਰਹੀ ਆ ਅਸੀਂ ਫੋਨ ਕਰਕੇ ਸਮਝਾਉਂਦੇ ਰਹੇ ਕਿ ਤੂੰ ਆ ਜਾ ਕਹਿੰਦੀ ਨਹੀਂ ਮੈਂ ਨਹੀਂ ਆਉਣਾ ਆਂਦੀ ਮੈਂ ਹੁਣ ਤੇ ਜਾ ਇਹਨੂੰ ਮਰਵਾ ਕੇ ਹੀ ਰਹਿਣਾ ਵਾ ਸਰਦ ਜੀ ਸਿੰਘ ਜੀ ਕੀ ਨਾ ਤੁਹਾਡਾ ਬਖਸ਼ੀ ਸਿੰਘ ਜੀ ਕੀ ਗੱਲਬਾਤ ਹੋਈ ਤੁਹਾਡੇ ਕੋਲ ਭਰਾ ਮੇਰੇ ਨੂੰ ਇਹਦੀ ਘਰ ਦੀ ਉਹਦੇ ਜੀਜੇ ਨਾਲ ਮਾੜੀ ਤੇ ਇਸੇ ਵੱਲੋਂ ਉਹਦੀ ਲੜਾਈ ਉਹਦੀ ਹੋਈ ਤੇ ਉਹ ਬਾਪੂ ਜੀ ਆੜੇ ਨੂੰ ਪੈਸੇ ਮਿਲੇ ਰਿਟਰਮੈਂਟੀ ਦੇ ਹਾਂ ਤੇ ਉਹ ਤੇ 3.5 3 ਤਿੰਨ ਲੱਖ ਮਿਲਿਆ ਜੀ ਤੇ 3 ਲੱਖ ਰੁਪਈਆ ਜੀ ਤੇ ਉਹ ਲੈ ਕੇ ਆਪਦੇ ਜੀਜੇ ਦੇ ਨਾਲ 1.5 ਲੱਖ ਰੁਪਈਆ ਜੀ ਲੈ ਕੇ ਤੇ ਆਪਦੀ ਜੀਜੇ ਦੇ ਨਾਲ 2 ਮਹੀਨੇ ਹੋ ਗਏ ਭੱਜੀ ਨੂੰ ਹਾਂ ਤੇ ਉਹ ਮੇਰੇ ਭਰਾ ਨੂੰ ਉਹਨੂੰ ਪਤਾ ਲੱਗ ਗਿਆ ਜੀ ਉਹ ਬੜੇ ਨੇਤਰ ਲਾਮਿੰਤਾਂ ਲਈਆਂ ਤੋਂ ਫੇਰ ਵੀ ਕਹੇ ਕੋਨੇ ਯਾਰ ਨਹੀਂ ਕੀਤਾ ਇਹੇ ਇਬੜੇ ਪਰੇ ਪੰਚਾਇਤਾਂ ਜੀ ਕਹਿੰਦਾ ਰਿਹਾ ਤੇ ਮੇਰਾ ਘਰ ਮਲਕੇ ਘਰ ਦੀ ਘਰ ਤੋਂ ਵਿਸਾਮ ਦੀ ਘਰ ਦੇ ਸਾਧ ਹੋਈ ਪੰਚਾਇਤ ਦੀ ਗੱਲ ਹੋਈ ਤੇ ਪਹਾਂ ਦੀ ਪੰਚਾਇਤ ਚ ਗੱਲ ਹੋਈ ਸਾਰੀ ਤੇ ਉਹ ਇਹ ਕਰਕੇ ਉਹਦੇ ਜੀਜੇ ਦੇ ਨਾਲ ਮਾੜੀ ਤੇ ਉਹਦੇ ਡੱਕਦਾ ਸੀ ਉਹਨੂੰ ਅੱਛਾ ਤੇ ਇਸੇ ਕਰਕੇ ਜਿਹੜਾ ਉਹ ਸਟਾਪ ਲੱਗੀ ਹਾਂਜੀ ਉਹਦਾ ਇੱਕ ਗਰਬਾ ਸਿੰਘ ਜੀ ਉਹਦੇ ਜੀਜੇ ਨਹੀਂ ਜੈਦੀਪ ਸਿੰਘ ਜੀ ਉਹਦੇ ਮੁੰਡੇ ਦਾ ਨਾਮ ਅੱਛਾ ਲਾਪਰੇ ਸਿੰਘ ਉਦੇ ਸਾਲੇ ਦੇ ਨਾਲ ਹੀ ਹਰਪ੍ਰੀਤ ਸਿੰਘ ਵੀ ਉਦੇ ਸਾਲੇ ਦੇ ਨਾਲ ਹੀ ਸਿੱਮੀ ਨੇ ਪਿੱਛੇ ਆ ਕੇ ਲੰਕਾਰਾ ਮਾਰਿਆ ਇਹ ਮਨਦੀਪ ਕੌਰ ਹੀ ਲੰਕਾਰਾ ਮਾਰਿਆ ਫੜਲੇ ਸ਼ੇਰਾ ਇਹੋ ਜਿਹੀ ਜਾਨਾ ਦੇਈ ਉਹਦੇ ਦਾਤਰਾ ਤੇ ਹਮਲਾ ਕਰਦਾ ਛੇ ਤੇ ਤੇ ਉਹਨੂੰ ਜਾਨੋਂ ਮਕਾਨ ਦੀ ਮਾਰਦਾ ਹੀ ਉਹਨਾਂ ਪੂਰਾ ਪਲਾਨ ਬਣਾ ਕੇ ਆਇਆ ਜੀ ਜਾਨ ਨੂੰ ਮਾਰਨ ਦਾ ਮਕਾਤਬ ਦਰਖਾਸਤ ਦਿੱਤੀ ਹੈ ਦਰਖਾ ਹੀ ਵੀ ਆ ਗਈ ਬਾਰ ਬਈ ਹੋਈ ਹੁਣ ਕਾਨੂੰਨ ਦਾ ਪ੍ਰਸ਼ਾਸਨ ਦਾ ਵੀ ਹਾਂ ਕੋਈ ਨਹੀਂ ਹਾਂਜੀ ਬੰਦੇ ਫੜੇ ਨਹੀਂ ਗਏ ਜੀ ਸ਼ਕੀਮ ਮੰਗ ਕੀ ਕਰਦੇ ਹੋ ਮੰਗ ਸਾਡੀ ਇਹ ਹੀ ਆਈ ਭਾਈ ਤੇ ਉਹਨੂੰ ਜਿੰਨੇ ਆਹੀ ਬੇਨਤੀ ਆਡੀ ਇਹ ਆ ਤੇ ਸਾਡੀ ਵੱਧ ਵੱਧ ਮੈਂ ਤਾਂ ਇਹ ਆ ਰੇ ਕੀ ਹਾਂਜੀ ਅਲਮੁਲਲਾ ਮਿਲਿਆ ਨਾ ਚਾਹੀਦਾ ਜੀ ਹਾਂਜੀ